ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਅੱਜ ਦੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਹਫਤਾ ਦਸ ਕੁ ਦਿਨ ਪਹਿਲਾਂ ਆਪਾਂ ਇੱਕ ਪ੍ਰੋਡਕਟ ਦੀ ਵੀਡੀਓ ਪਾਈ ਸੀਗੀ, stud premix gold. ਸਾਰੇ ਭਰਾਵਾਂ ਨੂੰ ਚੇਤੇ ਹੋਣਾ, ਬਾਈ ਰੋਹਿਤ ਜੀ ਆਪਣੇ ਨਾਲ ਬੈਠੇ ਆ, rohitsethi ਜੀ, ਜਿਨ੍ਹਾਂ ਨੇ ਇਹ ਪ੍ਰੋਡਕਟ ਲਾਂਚ ਕੀਤਾ। ਜਿਵੇਂ ਉਸ ਵੀਡੀਓ ਦੇ ਵਿੱਚ ਇਹਨਾਂ ਨੇ ਦੱਸਿਆ ਸੀ ਵੀ ਤਕਰੀਬਨ ਸਾਲ ਤੋਂ ਉੱਪਰ ਹੋ ਗਿਆ ਇਹਨਾਂ ਨੂੰ ਇਹ ਪ੍ਰੋਡਕਟ ਲਾਂਚ ਕੀਤੇ ਨੂੰ ਤੇ ਬਹੁਤ ਚੰਗੇ ਇਹਦੇ ਰਿਜ਼ਲਟ ਆ ਚੁੱਕੇ ਆ। ਤੁਹਾਨੂੰ ਮੈਂ ਸ਼ਾਰਟ ਦੇ ਵਿੱਚ ਪਹਿਲਾਂ ਦੱਸਣਾ ਚਾਹਣਾ ਵੀ ਇਹ ਇਹਨਾਂ ਨੇ ਇੱਕ ਇਹੋ ਜਿਹਾ ਪ੍ਰੋਡਕਟ ਲਾਂਚ ਕੀਤਾ ਜਿਹਦੇ ਨੂੰ ਪਾਉਣ ਦੇ ਨਾਲ ਤੁਹਾਨੂੰ ਅਲੱਗ ਤੋਂ ਕੋਈ ਵੀ ਆਈਟਮ ਜਾਂ ਕੋਈ ਪ੍ਰੋਡਕਟ ਘੋੜਿਆਂ ਨੂੰ ਮੰਨ ਲਓ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਓਵਰਆਲ ਸਾਰਾ ਕੁਝ ਇਹਦੇ ਵਿੱਚ ਦਿੱਤਾ ਪਿਆ। ਘੋੜਿਆਂ ਦੀ ਮੰਨ ਲਓ ਸਿਹਤ ਨੂੰ ਲੈ ਕੇ ਕਹਿ ਲਓ ਜਾਂ ਉਹਨਾਂ ਦੇ ਪਾਚਨ ਤੰਤਰ ਨੂੰ ਲੈ ਕੇ, ਜਾਂ ਕਹਿ ਲਓ ਵੀ ਆਮ ਤੌਰ ਤੇ ਆਪਾਂ ਨੂੰ ਜਿਵੇਂ ਬੱਚੇ ਬੁੱਚੇ ਆਪਾਂ ਤਿਆਰ ਕਰਨੇ ਹੁੰਦੇ ਆ, ਵਛੇਰੇ ਵਛੇਰੀਆਂ, ਚੰਗੀ ਉਹਨਾਂ ਦੀ ਹਾਈਟ ਗਰੋਥ ਵਾਸਤੇ, ਸੋ ਸਾਰੀਆਂ ਚੀਜ਼ਾਂ ਇਹਦੇ ਵਿੱਚ ਨੈਚੁਰਲੀ ਦੇ ਦਿੱਤੀਆਂ ਗਈਆਂ ਨੇ। ਸੋ ਜਿਵੇਂ ਤੁਸੀਂ ਪੰਜ ਸੱਤ ਪ੍ਰੋਡਕਟ ਆਮ ਆਪਾਂ ਡੇਲੀ ਰੂਟੀਨ ਦੇ ਵਿੱਚ ਘੋੜਿਆਂ ਵਾਸਤੇ ਯੂਜ਼ ਕਰਦੇ ਹਾਂ ਤੇ ਉਹਨਾਂ ਨੂੰ ਅਲੱਗ ਤੋਂ ਦੇਣ ਦੀ ਕੋਈ ਜ਼ਰੂਰਤ ਨਹੀਂ, ਇਸੇ ਇੱਕੇ ਪ੍ਰੋਡਕਟ ਦੇ ਨਾਲ ਤੁਸੀਂ ਸਾਰਾ ਕੁਝ ਰਿਜ਼ਲਟ ਲੈ ਸਕਦੇ ਹੋ। ਉਸ ਤੋਂ ਵੱਡੀ ਗੱਲਬਾਤ ਜਿਹੜੀ ਹੋਈ ਅੱਜ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਤੇ ਸਾਨੂੰ ਇਸ ਪ੍ਰੋਡਕਟ ਨੂੰ ਲੈ ਕੇ ਮੈਨੂੰ ਤੇ ਬਾਈ ਰੋਹਿਤ ਜੀ ਨੂੰ ਹੋਰ ਵੀ ਖੁਸ਼ੀ ਉਦੋਂ ਵੱਧ ਗਈ ਜਦੋਂ ਸਾਨੂੰ ਪਤਾ ਲੱਗਿਆ ਵੀ ਅੰਕਲ ਜਸਪਾਲ ਜੀ ਇਸ ਪ੍ਰੋਡਕਟ ਤੋਂ ਪਹਿਲਾਂ ਰਿਜ਼ਲਟ ਲੈ ਚੁੱਕਿਆ, ਕਿਉਂਕਿ ਪੁਰਾਣੇ ਥੰਮ ਨੇ ਅੰਕਲ ਜੀ ਹੋਣੀ ਤੇ ਇਹਨਾਂ ਨੇ ਬਹੁਤ, ਇਹਨਾਂ ਦੀ ਸਾਰੀ ਉਮਰ ਹੀ ਘੋੜਿਆਂ ਦੇ ਵਿੱਚ ਲੰਘ ਚੁੱਕੀ ਆ। ਬਾਬਾ ਜੋਰਾ ਜੀ ਤਲਵੰਡੀ ਸਾਬੋ ਤੋਂ ਆਪਣੇ ਨਾਲ ਬੈਠੇ ਆ ਤੇ ਇਹਨਾਂ ਨੇ ਵੀ ਇਹ ਪ੍ਰੋਡਕਟ ਵਰਤਿਆ ਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੰਕਲ ਜਸਪਾਲ ਜੀ ਤੋਂ ਤੇ ਬਾਬਾ ਜੋਰਾ ਜੀ ਤੋਂ ਇਸ ਪ੍ਰੋਡਕਟ ਦੇ ਬਾਰੇ ਰਿਵਿਊ ਲੈਣੇ ਆ ਤਾਂ ਕਿ ਭਰਾਵਾਂ ਨੂੰ ਪਤਾ ਲੱਗ ਚੁੱਕੇ। ਸੋ ਗੱਲਬਾਤ ਕਰਦੇ ਆਂ ਜੀ। ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ ਬੇਅੰਤ ਜੀ, ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਜੋ ਕਿ rohitsethi ਜੀ ਨੇ ਟਾਈਮ ਦਿੱਤਾ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਆਏ।
ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ
ਚਲੋ ਇਹ ਜਿਹੜੇ ਪ੍ਰੋਡਕਟ ਹੈ ਆਪਣੇ ਬਹੁਤ ਪੁਰਾਣੇ, ਸਭ ਦਾ ਨਾਮ ਤੁਸੀਂ ਦੱਸਤਾ, ਕਿਉਂਕਿ ਆਪਾਂ ਨੂੰ ਵਰਤਦਿਆਂ ਨੂੰ ਇੱਕ ਸਾਲ ਹੋ ਗਿਆ।
ਹਾਂਜੀ ਅੰਕਲ। ਹਾਂਜੀ
ਸਭ ਤੋਂ ਪਹਿਲਾਂ ਇੱਕ ਸੈਂਪਲ ਦੇ ਕੇ ਗਏ ਸੀ ਆਪਾਂ ਨੂੰ ਸੇਠੀ ਸਾਹਿਬ, ਉਹ ਜਦੋਂ ਸੈਂਪਲ ਵਰਤਿਆ ਉਹਦੇ ਨਾਲ ਬੱਚੇ, ਘੋੜੇ, ਘੋੜੀਆਂ ਸਾਰਿਆਂ ਨੂੰ ਆਪਾਂ ਦਿੰਦੇ ਰਹੇ ਹਾਂ।
ਹਾਂਜੀ। ਹਾਂਜੀ।
ਉਹਦੇ ਨਾਲ ਉਸ ਤੋਂ ਬਾਅਦ ਕੈਲਸ਼ੀਅਮ ਜੋ ਵੀ ਤਿੰਨ ਚਾਰ ਹੋਰ ਮਿਨਰਲ ਮਿਕਸਚਰ ਵਿੱਚ ਉਹਦੇ ਮਿਕਸ ਕਰਦੇ ਸਾਂ, ਕਿਸੇ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਜਿਹੜੀ ਸਭ ਤੋਂ ਵੱਧ ਘੋੜੇ ਦੀ ਹਾਈਟ, ਸ਼ਾਈਨਿੰਗ ਤੇ ਜੋ ਬਰੀਕੀ ਹੈ ਉਹ ਇਹਦੇ ਨਾਲ ਕਾਫੀ ਸੁਧਾਰ ਆਇਆ ਉਹਦੇ ਨਾਲ।
ਹਾਂਜੀ। ਠੀਕ ਹੈ ਜੀ।
ਕਿਉਂਕਿ ਜਿੰਨਾ ਅੱਗੇ ਤੇਲ ਪਾਉਂਦੇ ਆਪਾਂ, ਅਲਸੀ ਦਾ ਤੇਲ ਵਰਤਦੇ ਹਾਂ ਇਸ ਮੌਸਮ 'ਚ, ਇਹ ਵੈਸੇ ਇਹ ਹੈ ਵੀ ਇੱਕ ਦਿਨ 'ਚ ਪਾਉਣ ਨਾਲ ਤਾਂ ਇਹਦਾ ਰਿਜ਼ਲਟ ਨਹੀਂ ਮਿਲਦਾ।
ਹਾਂਜੀ ਅੰਕਲ ਜੀ।
ਜਦੋਂ ਇੱਕ ਵਾਰ ਪਸ਼ੂ ਨੂੰ ਇਹ ਜਿਸ ਤਰ੍ਹਾਂ ਇਹਦੀ ਡੋਜ਼ ਇੱਕ ਕਿਲੋ ਅੱਠ ਸੌ ਗ੍ਰਾਮ ਹੈ, ਇਹ ਜਦੋਂ ਇੱਕ ਪੈਕਟ ਤੋਂ ਵੱਧ ਜਾਂਦਾ ਸ਼ੁਰੂ ਹੁੰਦਾ, ਫਿਰ ਉਸ ਤੋਂ ਬਾਅਦ ਇਹਦਾ ਸਾਰਾ ਦਾ ਜਿਹੜਾ ਰਿਜ਼ਲਟ ਮਿਲਦਾ ਬਾਕੀ ਇਹ ਹੈ, ਚਲੋ ਪ੍ਰੋਡਕਟ ਤਾਂ ਸਾਰੇ ਹੀ ਚੰਗੇ ਹੈ, ਹਰ ਥਾਂ ਤੇ ਆਪਾਂ ਵਰਤਦੇ ਹਾਂ, ਜਿੰਨੇ ਵੀ ਹੈ ਐਗਰੀਮੈਂਟ ਤੋਂ ਲੈ ਕੇ ਹੁਣ ਤੱਕ ਆਪਾਂ ਇੱਥੋਂ ਤੱਕ ਪਹੁੰਚ ਚੁੱਕੇ ਹਾਂ।
ਹਾਂਜੀ। ਹਾਂਜੀ
ਜਦੋਂ ਆਪਾਂ ਵਰਤਦੇ ਆਪਣੇ ਦੋ ਚਾਰ ਸੱਜਣ ਹੈ, ਉਹਨਾਂ ਨੂੰ ਵੀ ਆਪਾਂ ਚਲੋ ਕਿਹਾ, ਸਿਫਾਰਿਸ਼ ਕੀਤੀ। ਫਿਰ ਉਹ ਤੋਂ ਬਾਅਦ ਅੱਜ ਤੋਂ ਪੰਦਰਾਂ ਮਹੀਨਾ ਕੁ ਹੋ ਗਿਆ ਬਾਬਾ ਜੀ ਕੋਲੇ ਵੀ ਇਹਨਾਂ ਨੂੰ ਭੇਜਿਆ, ਆਪਣੇ rohitsethi ਜੀ ਨੂੰ, ਇੱਧਰ ਵੀ ਸੈਂਪਲ ਵੀ ਦਿੱਤਾ।
ਹਾਂਜੀ
ਉਸ ਤੋਂ ਬਾਅਦ ਬਾਬਾ ਜੀ ਹੋਰਾਂ ਨੇ ਵਰਤਣਾ ਸ਼ੁਰੂ ਕੀਤਾ ਤਾਂ ਇਹਦਾ ਜਿਹੜਾ ਰਿਜ਼ਲਟ ਹੈ ਉਹ ਬਾਕਲਾਮ ਹੈ। ਸਾਨੂੰ ਇਸ ਕਰਕੇ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ, ਤਾਂ ਹੀ ਆਪਾਂ ਜਿਹੜੀ ਆ ਸਿਫਾਰਿਸ਼ ਕਰਦੇ ਹਾਂ ਵੀ ਚਲੋ ਜਿੰਨੇ ਵੀ ਘੋੜੇ ਘੋੜੀਆਂ ਵਾਲੇ ਸੱਜਣ ਹੈ, ਜੋ ਛੋਟੇ ਵਛੇਰੇ ਵਛੇਰੀਆਂ, ਉਹਨਾਂ ਤੋਂ ਲੈ ਕੇ ਚਾਲਬਾਜ਼ ਘੋੜਿਆਂ ਤੱਕ, ਹਾਈਟ ਕਰਨ ਵਾਸਤੇ ਔਰ ਸਿਹਤ ਦੀ ਮਜ਼ਬੂਤੀ ਸਾਰੇ ਵਾਸਤੇ ਬਹੁਤ ਹੀ ਚੰਗਾ ਪ੍ਰੋਡਕਟ ਹੈ।
ਹਾਂਜੀ
ਚਲੋ ਆਪਾਂ ਨੂੰ ਇਹ ਸਾਰੇ ਸੱਜਣਾਂ ਨੂੰ ਇਹ ਹੈ ਵੀ ਜੇਕਰ ਵਰਤਿਆ ਜਾਵੇ, ਕੋਈ ਬਹੁਤਾ ਰੇਟ ਨਹੀਂ ਜ਼ਿਆਦਾ, ਵਾਜਬ ਰੇਟ ਹੈ।
ਹਾਂਜੀ
ਇਸ ਕਰਕੇ ਆਪਣੇ ਡਾਕਟਰ rohitsethi ਜੀ ਨਾਲ ਤਾਲਮੇਲ ਕਰਕੇ ਇਹਨੂੰ ਆਪਦਾ ਮੰਗਵਾ ਸਕਦੇ ਹਾਂ ਅਤੇ ਘਰੇ ਬੈਠਿਆਂ ਤੇ ਹੋਮ ਡਿਲੀਵਰੀ ਹੁੰਦੀ ਹੈ।
ਹਾਂਜੀ
ਹੁਣ ਇਸ ਤੋਂ ਬਾਅਦ ਜਦੋਂ ਬਾਬਾ ਜੀ ਨੇ ਵਰਤਿਆ, ਆ ਬਾਬਾ ਜੀ ਵੀ ਆਪਣੇ ਦੋ ਚਾਰ ਸ਼ਬਦਾਂ ਨਾਲ ਦੱਸਣਗੇ ਵੀ ਇਹਦਾ ਕਿੰਨਾ ਕੁ ਰਿਜ਼ਲਟ ਮਿਲਣ ਦੀ ਆਪਾਂ ਨੂੰ ਉਮੀਦ ਹੋਈ ਹੈ ਤੇ ਅੱਗੇ ਆਪਾਂ ਹੋਰ ਵੀ ਸ਼ੁਰੂ ਰੱਖਣਾ ਹੈ।
ਹਾਂਜੀ ਹਾਂਜੀ ਆਈਂ ਰੱਖ ਲਓ ਬਾਬਾ ਜੀ, ਆਈਂ ਰੱਖ ਲਓ।
ਹਾਂਜੀ ਹਾਂਜੀ, ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੁਹਾਡਾ ਸਭ ਦਾ ਆਉਣ ਤੇ ਬਹੁਤ ਜੀ ਆਇਆਂ ਨੂੰ ਬਾਈ ਜੀ।
ਧੰਨਵਾਦ।
ਤੇ ਇਹ ਗੱਲ ਹੈ ਜੀ ਮੋਹ ਪਿਆਰ ਦੀ, ਘੋੜਿਆਂ 'ਚ ਅਸਲ ਸਾਰਿਆਂ ਨਾਲੋਂ ਵੱਡਾ ਮੋਹ ਪਿਆਰ ਹੀ ਹੈ।
ਹਾਂਜੀ
ਬਾਈ ਜੀ ਨਾਲ ਬਹੁਤ ਜ਼ਿਆਦਾ ਪੱਚੀ ਤੀਹ ਸਾਲ ਦਾ ਮੋਹ ਪਿਆਰ ਹੈ। ਤੇ ਮੈਂ ਦਰਅਸਲ ਮਤਲਬ ਆਮ ਖੁਰਾਕ ਤੇ ਦੇਸੀ ਖੁਰਾਕ ਤੇ ਜ਼ਿਆਦਾ ਰੱਖਿਆ।
ਹਾਂਜੀ ਹਾਂਜੀ ਬਾਬਾ।
ਤੇ ਆ ਹੁਣ ਬਾਈ ਜੀ ਨੇ ਕਿਹਾ ਸੀਗਾ ਤੇ ਆਪਾਂ ਪਾ ਕੇ ਦੇਖਿਆ ਵੀ ਬਾਹਲੀਆਂ ਚੀਜ਼ਾਂ ਵਰਤਣ ਨੂੰ ਇੱਕ ਅੱਧੀ ਚੀਜ਼ ਤਾਂ ਬੰਦਾ ਵਰਤ ਸਕਦਾ। ਵੀ ਹੁਣ ਮਤਲਬ ਵੀ ਜੇ ਮ, ਮਤਲਬ ਲਿਕੁਇਡ ਅੱਡ ਪਾਉਣਾ ਹੈਗਾ, ਪਾਊਡਰ ਅੱਡ ਪਾਉਣਾ, ਹੋਰ ਬਾਹਲੀਆਂ ਚੀਜ਼ਾਂ ਆ ਗਈਆਂ ਜੀ।
ਹਾਂਜੀ ਹਾਂਜੀ ਬਾਬਾ,
ਹਾਂਜੀ,
ਸਹੀ ਹੈ ਜੀ।
ਵੀ ਉਸ ਹਿਸਾਬ ਨਾਲ ਮਤਲਬ ਇਹ ਵਧੀਆ ਲੱਗਿਆ ਵੀ ਇਹਨੂੰ ਇਕੱਲੇ ਨੂੰ ਵਰਤ ਕੇ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ, ਹਨਾ, ਮਹੀਨੇ ਕੁ ਦਾ ਦੇਖਿਆ ਹੈਗਾ।
ਹਾਂਜੀ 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 ਬਾਬਾ।
ਬਾਕੀ ਆਪਾਂ ਇਹੀ ਕਹਿੰਦੇ ਆ ਵੀ ਇੱਕ ਵਾਰੀ ਵਰਤ ਕੇ ਦੇਖੋ ਤੇ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗੂਗਾ ਔਰ ਵਧੀਆ ਚੀਜ਼ ਹੈ ਜੀ।
ਹਾਂਜੀ ਹਾਂਜੀ
ਇਹਦਾ ਇਹੀ ਬੈਨੀਫਿਟ ਆ ਬਾਬਾ ਜੀ ਵੀ ਜਿਹੜਾ ਜਿੰਨੀਆਂ ਵੀ ਆਪਾਂ ਵਰਤਦੇ ਆ, ਜੋ ਜਿੰਨੇ ਜਿੰਨੇ ਪ੍ਰੋਡਕਟ ਆ ਸਾਰੇ ਹੀ ਚੰਗੇ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਕੋਈ ਪ੍ਰੋਡਕਟ ਨਹੀਂ ਚੰਗਾ,
ਹਾਂਜੀ ਹਾਂਜੀ ਹਾਂਜੀ
ਹਾਂਜੀ।
ਪਰ ਇਹਦਾ ਜਿਹੜਾ ਥੋੜ੍ਹਾ ਜਿਹਾ ਦੂਜਿਆਂ ਨਾਲੋਂ ਵੱਧ ਰਿਜ਼ਲਟ ਮਿਲਿਆ।
ਹਾਂਜੀ
ਹਾਂ
ਬਾਕੀ ਅੰਕਲ ਸਭ ਤੋਂ ਵੱਡੀ ਗੱਲ ਆ ਜਿਹੜੀ ਜਿਵੇਂ ਬਾਬਾ ਜੀ ਨੇ ਕਲੀਅਰ ਕੀਤਾ ਜੀ, ਜਿਵੇਂ ਆਪਾਂ ਨੂੰ ਸਾਰੀਆਂ ਆਈਟਮਾਂ ਅਲੱਗ ਤੋਂ ਪਾਉਣੀਆਂ ਪੈਂਦੀਆਂ ਨੇ ਵਾਰ-ਵਾਰ, ਕਈ ਵਾਰ ਕੋਈ ਆਈਟਮ ਮਿਸ ਵੀ ਹੋ ਜਾਂਦੀ ਹੈ ਜੀ, ਕੋਈ
ਹਾਂਜੀ।
ਹਾਂਜੀ
ਲੀਵਰ ਟੌਨਿਕ ਹੋਇਆ, ਕੋਈ ਗਰੋਥ ਆ, ਮੰਨ ਲਓ ਪ੍ਰਮੋਟਰ ਨੇ, ਹਨਾ ਜੀ ਸਾਰੇ।
ਚੀਜ਼ਾਂ ਆਈ ਵਾਲੀਆਂ ਗਈਆਂ ਜੀ,
ਹਾਂਜੀ,
ਹਾਂਜੀ,
ਵੀ ਉਹ ਬੰਦਾ ਅ, ਉਲਝ ਜਾਂਦਾ
ਪਜ਼ਲ ਹੋ ਜਾਂਦਾ
ਪਜ਼ਲ ਹੋ ਜਾਂਦਾ।
ਵੀ ਕੀ ਪਾਈਏ ਕੀ ਨਾ ਪਾਈਏ। ਇੱਕ ਚੀਜ਼ ਹੋਵੇ ਤਾਂ ਬੰਦਾ ਪਾ ਸਕਦਾ ਹੈਗਾ,
ਹਾਂਜੀ ਬਾਬਾ ਜੀ,
ਨਾਲੇ।
ਜੇ ਇੱਕੇ ਚੀਜ਼ ਰਿਜ਼ਲਟ ਦੇਵੇ ਸਾਰੀਆਂ ਦਾ,
ਜਿਵੇਂ
ਹਾਂਜੀ।
ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਫਿਰ।
ਹਾਂ ਬਾਬਾ ਜੀ, ਆਮ ਆਪਾਂ ਦੇਖਦੇ ਹਾਂ, ਮੰਨ ਲਓ ਜਿਵੇਂ ਫਾਰਮਾਂ ਦੇ ਆਪਣੇ ਆਪਣੇ ਮੰਨ ਲਓ ਬੰਦੇ ਰੱਖੇ ਵੇ ਹੁੰਦੇ ਆ ਜੀ ਸਾਂਭਣ ਵਾਸਤੇ, ਕਈ ਵਾਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਜੀ, ਕੋਈ ਵਾਧ ਘਾਟ ਹੋ ਜਾਂਦੀ ਆ, ਸੋ ਇੱਕ ਪ੍ਰੋਡਕਟ ਨੂੰ ਪਾਉਣਾ ਸੌਖਾ ਹੋ ਜਾਂਦਾ ਜੀ।
ਹਾਂਜੀ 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 ਹਾਂਜੀ। ਇਹੀ ਗੱਲ ਹੈ ਬੇਅੰਤ ਵੀ ਇੱਕ ਚੀਜ਼ ਤਾਂ ਆਪਾਂ ਕੋਲੇ ਖੜ ਕੇ ਵੀ ਕਹਿ ਸਕਦੇ ਹਾਂ ਵੀ ਟਾਈਮ ਟੂ ਟਾਈਮ ਸੁਬਾਹ ਸ਼ਾਮ ਦੇਣੀ ਹੁੰਦੀ ਆ, ਵੀ ਆਹ ਭਾਈ ਅ, ਮਤਲਬ ਜਾਨਵਰ ਨੂੰ ਕੋਲੇ ਖੜ ਕੇ ਵੀ ਖਵਾ ਸਕਦਾ ਬੰਦਾ।
ਮੇਨ ਤਾਂ। ਹਾਂਜੀ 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 ਹਾਂਜੀ
ਜਿਹੜੀਆਂ ਹੁਣ ਬਾਹਲੀਆਂ ਚੀਜ਼ਾਂ ਦੇਣੀਆਂ ਉਹਦਾ ਨਹੀਂ ਧਿਆਨ ਰਹਿੰਦਾ, ਉਹ ਆਪਸ ਵਿੱਚ ਮਿਕਸ ਅਪ ਜਿਹਾ ਹੋ ਜਾਂਦਾ ਕੰਮ।
ਹਾਂਜੀ।
ਮੰਨ ਲਓ ਮੇਨ ਬੈਨੀਫਿਟ ਇਹਦਾ ਸਭ ਤੋਂ ਜ਼ਿਆਦਾ ਇਹੀ ਹੈ ਜੀ ਵੀ ਇੱਕੋ ਆਈਟਮ ਦੇ ਵਿੱਚ ਸਭ ਕੁਝ ਪਾਤਾ ਜੀ ਇਹਨੇ।
ਸਾਰੇ ਸਾਰੀਆਂ ਚੀਜ਼ਾਂ ਇੱਕ 'ਚ ਹੀ ਆ ਗਈਆਂ।
ਬਾਕੀ ਸਾਰਿਆਂ ਵਾਸਤੇ ਆ ਜੀ, ਛੋਟੇ ਤੋਂ ਲੈ ਕੇ ਵੱਡੇ ਜਾਨਵਰਾਂ ਤੱਕ ਕਿਸੇ ਨੂੰ ਵੀ ਆਪਾਂ ਦੇ ਸਕਦੇ ਹਾਂ, ਘੋੜੇ ਨੂੰ, ਹਨਾ ਜੀ।
ਹਾਂਜੀ ਹਾਂਜੀ ਵੀ ਹਾਂ, ਸਾਰਿਆਂ ਨੂੰ, ਗੱਭਣ ਘੋੜੀਆਂ ਨੂੰ ਵੀ ਆ ਸਕਦਾ, ਸਾਰਿਆਂ ਨੂੰ ਆ ਸਕਦਾ।
ਹਾਂਜੀ ਹਾਂਜੀ ਹਾਂਜੀ
ਫਿਰ ਜਿਹੜੀ ਡੋਜ਼ ਹੈ ਜੀ, ਉਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ, ਕਿਉਂਕਿ ਆਪਣਾ ਜਿਹੜਾ ਘਰੇਲੂ ਹੈ ਸਿਸਟਮ, ਜਿਵੇਂ ਇੱਕ ਕੜਛੀ ਵਾਲਾ ਕੰਮ ਹੈ, ਉਹ ਕੜਛੀ ਹੈ ਪੰਜਾਹ ਤੋਂ ਸੱਠ ਗ੍ਰਾਮ ਦਾ ਮੈਕਸੀਮਮ ਡੋਜ਼ ਹੈ, ਉਨੀ ਆਪਾਂ ਪਾਈ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਨਾ ਹੀ ਕੋਈ, ਇੱਕ ਤਾਂ ਕਈ ਪ੍ਰੋਡਕਟਾਂ ਚੋਂ ਸਮੈਲ ਬਹੁਤ ਗੰਦੀ ਆਉਂਦੀ ਹੈ, ਇਹਦੇ ਚੋਂ ਸਮੈਲ ਵੀ ਨਹੀਂ ਆਉਂਦੀ ਅਤੇ ਪਸ਼ੂ ਛੱਡਦੇ ਵੀ ਨਹੀਂ, ਸਾਰਾ ਖਾ ਜਾਂਦੇ ਆ।
ਹਾਂਜੀ
ਨਹੀਂ ਕਈ ਪ੍ਰੋਡਕਟ ਜਿਸ ਤਰ੍ਹਾਂ ਥੱਲੇ ਮੂੰਹ ਮਾਰ ਮਾਰ ਕੇ ਦਾਣਾ ਖਾ ਲੈਂਦੇ ਆ, ਪ੍ਰੋਡਕਟ ਥੱਲੇ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ
ਇਹਦਾ ਇਹ ਹੈ ਵੀ ਇਹ ਬਰੀਕ ਬਹੁਤ ਹੈ। ਇਹ ਬਰੀਕ ਹੋਣ ਕਰਕੇ ਇਹਦੇ 'ਚੋਂ ਜਿਹੜਾ ਕੋਈ ਵੀ ਇੱਕ ਦੂਜਾ ਜਿਸ ਤਰ੍ਹਾਂ ਚਮਚਾ ਵੀ ਨਹੀਂ ਵੇਸਟ ਹੁੰਦਾ।
ਹਾਂਜੀ ਅੰਕਲ ਜੀ।
ਹਾਂ, ਕਿਉਂ ਸਭ ਤੋਂ ਵਧੀਆ ਜਿਹੜਾ stud premix gold ਹੈ, ਇਹ ਪਾਵਰ ਸਭ ਤੋਂ ਚੰਗਾ ਹੈ। ਇਹ ਚਲੋ ਡਾਕਟਰ ਸਾਹਿਬ ਹੋਰਾਂ ਨੂੰ ਪਤਾ ਵੀ ਇਹਨੂੰ ਕਦੋਂ ਲਾਂਚ ਕੀਤਾ ਸੀ ਉਦੋਂ ਪਹਿਲਾਂ, ਪਰ ਸਾਨੂੰ ਤਾਂ ਇੱਕ ਸਾਲ ਹੋ ਗਿਆ ਜਦੋਂ ਸੈਂਪਲ ਤੋਂ ਚੱਲੇ ਸਾਂ, ਉਦੋਂ ਬਾਅਦ ਹੁਣ ਤੱਕ ਬਹੁਤ ਵਧੀਆ ਰਿਜ਼ਲਟ ਰਿਹਾ।
ਹਾਂਜੀ ਹਾਂਜੀ
ਹਾਂਜੀ ਡਾਕਟਰ ਸਾਹਿਬ, ਬਾਕੀ ਤੁਸੀਂ ਜੋ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਮੈਨੂੰ ਬੜੀ ਖੁਸ਼ੀ ਹੋਈ ਅੱਜ ਜੀ ਅੰਕਲ ਜੀ ਨੂੰ ਮਿਲ ਕੇ, ਉਹਨਾਂ ਦੇ ਵਿਊ ਸੁਣ ਕੇ, ਬਾਬਾ ਜੀ ਨੂੰ ਸੁਣ ਕੇ ਵੀ ਇਹਨਾਂ ਨੇ ਬੜੇ ਵਧੀਆ ਰਿਵਿਊ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਰਿਵਿਊ ਕੋਈ ਫੇਕ ਨਹੀਂ ਹੈਗੇ ਗੇ ਜੀ, ਇਹ ਸੱਚ ਹੈ, ਹੈ ਨਾ।
ਠੀਕ ਹੈ ਜੀ।
ਮੈਂ ਪਹਿਲਾਂ ਸੈਂਪਲ ਲਵਾਏ, ਉਹ ਵੀ ਜਾਨੀਆਂ ਪਹਿਚਾਨੀਆਂ ਜਿਹੜੀਆਂ ਹਸਤੀਆਂ ਬਹੁਤ ਸਮੇਂ ਦੀਆਂ ਇਸ ਲਾਈਨ ਦੇ ਵਿੱਚ ਹੈਗੀਆਂ ਜੀ।
ਹਾਂਜੀ ਹਾਂਜੀ।
ਤੇ ਮੈਂ ਇਸ ਗੱਲ ਦੀ ਗਰੰਟੀ ਕਰਦਾ, ਮੇਰੇ ਪ੍ਰੋਡਕਟ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਏਗਾ।
ਠੀਕ ਹੈ ਜੀ।
ਗਰੰਟੀ ਹੈ ਮੇਰੀ ਇਸ ਗੱਲ ਦੀ। ਅਲੱਗ-ਅਲੱਗ ਤੋਂ ਜਿਹੜੇ ਪੰਜ ਪ੍ਰੋਡਕਟ ਉਹਨਾਂ ਤੋਂ ਖਹਿੜਾ ਛੁੱਟ ਜਾਂਦਾ ਜੀ, ਕਿਉਂਕਿ ਸਮਾਂ ਹੈ ਨਹੀਂਗਾ।
ਠੀਕ ਹੈ ਜੀ।
ਕਦੀ ਲੀਵਰ ਦੇਵਾਂਗੇ ਕਿ ਆਇਰਨ ਟੌਨਿਕ ਦੇਵਾਂਗੇ ਕਿ ਕੈਲਸ਼ੀਅਮ ਦੇਵਾਂਗੇ, ਪਾਊਡਰ ਦੇਵਾਂਗੇ, ਇਹਦੇ 'ਚ ਸਾਰਾ ਕੁਝ ਹੈ। ਜਿੰਨੀ ਉਹਨੂੰ ਲੋੜ ਹੈ, ਛੋਟੇ ਬੱਚੇ ਨੂੰ ਜਿੰਨੀ ਲੋੜ ਹੈ ਉਸ ਹਿਸਾਬ ਨਾਲ ਸੈੱਟ ਕੀਤਾ ਹੋਇਆ, ਵੱਡੇ ਨੂੰ ਜਿੰਨੀ ਲੋੜ ਹੈ ਉਸ ਹਿਸਾਬ ਨਾਲ ਸੈੱਟ ਕੀਤਾ ਹੋਇਆ।
ਬਿਲਕੁਲ। ਹਾਂਜੀ।
ਜਿਹੜਾ ਦੋ ਤੋਂ ਚਾਰ ਮਹੀਨੇ ਦਾ ਬੱਚਾ ਉਹਨੂੰ ਸਿਰਫ ਵੀਹ ਗ੍ਰਾਮ, ਚਾਰ ਤੋਂ ਛੇ ਮਹੀਨੇ ਨੂੰ ਤੀਹ ਗ੍ਰਾਮ, ਛੇ ਤੋਂ ਅੱਠ ਮਹੀਨੇ ਨੂੰ ਚਾਲੀ ਗ੍ਰਾਮ, ਅੱਠ ਤੋਂ ਜਿਹੜਾ ਸਾਲ ਦੇ ਵਿੱਚ ਉਹਨੂੰ ਪੰਜਾਹ ਗ੍ਰਾਮ, ਜਿਹੜਾ ਸਾਲ ਤੋਂ ਉੱਪਰ ਹੈ ਉਹਨੂੰ ਸੱਠ ਗ੍ਰਾਮ।
ਠੀਕ ਹੈ ਜੀ।
ਇੱਕ ਕਿਲੋ ਅੱਠ ਸੌ ਗ੍ਰਾਮ ਦੀ ਪੈਕਿੰਗ ਹੈ, ਸੱਠ ਗ੍ਰਾਮ ਨਾਲ ਤੁਸੀਂ ਡਿਵਾਈਡ ਕਰੋਗੇ ਮਹੀਨੇ ਚੱਲੂਗੀ ਪੂਰਾ ਇੱਕ ਪੂਰੀ ਇੱਕ ਮਹੀਨੇ ਦੀ ਡੋਜ਼ ਹੈ।
ਹਾਂਜੀ।
ਤੁਹਾਨੂੰ ਮਹੀਨੇ ਦੇ ਵਿੱਚ ਵਿੱਚ ਪਤਾ ਲੱਗ ਜੂ ਮੇਰੇ ਜਿਹੜਾ ਘੋੜਾ ਹੈ, ਜਿਹੜਾ ਮੇਰਾ ਨਗੀਨਾ, ਉਹਦੇ ਵਿੱਚ ਕੀ ਫਰਕ ਆ ਗਿਆ।
ਬਿਲਕੁਲ ਜੀ।
ਪੂਰਾ ਚੁਸਤ ਫੁਰਤੀਲਾ ਹੋਊਗਾ, ਹਾਈਟ ਵਿੱਚ ਫਰਕ ਪਊਗਾ ਜੀ, ਹੈ ਨਾ, ਸੁੰਬਾਂ ਦੇ ਫਰਕ ਪਊਗਾ, ਸ਼ਾਈਨਿੰਗ ਆਊਗੀ, ਹੇਅਰ ਗਰੋਥ ਹੋਊਗੀ, ਓਵਰਆਲ ਤੁਹਾਨੂੰ ਮਜ਼ਾ ਆਊਗਾ ਵਰਤ ਕੇ ਜੀ।
ਹਾਂਜੀ ਹਾਂਜੀ।
ਸਮਾਂ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਆਪਾਂ ਬੰਦੇ ਦੇ ਛੱਡ ਦਈਏ ਆਪਣੇ ਘੋੜਿਆਂ ਨੂੰ ਸਾਂਭ ਸੰਭਾਲ ਕਰਨ ਵਾਸਤੇ, ਬੰਦੇ ਨਹੀਂ ਕੇਅਰ ਕਰਦੇ। ਜੋ ਆਪਾਂ ਕੇਅਰ ਕਰਨੀ ਨਾ, ਉਹ ਆਪਾਂ ਹੀ ਕਰਨੀ ਹੈ, ਕੋਈ ਬਗਾਨਾ ਬੰਦਾ ਨਹੀਂ ਕੇਅਰ ਕਰਦਾ ਜੀ।
ਬਿਲਕੁਲ ਜੀ। ਹਾਂਜੀ।
ਇਸ ਕਰਕੇ ਅੱਜ ਮੈਂ ਉਹਨਾਂ ਨਾਲ ਰੂਬਰੂ ਕਰਾਇਆ ਜਿਹੜੇ ਆਲਰੇਡੀ ਇਹ ਪ੍ਰੋਡਕਟ ਯੂਜ਼ ਕਰ ਰਹੇ ਆ।
ਬਿਲਕੁਲ ਜੀ।
ਮੈਂ ਤਾਂ ਉਹਦੇ ਪ੍ਰੋਡਕਟ ਦੀ ਸਿਫਤ ਕਰਨੀ ਕਰਨੀ ਹੈ ਜੀ, ਕਿਉਂਕਿ ਮੇਰਾ ਪ੍ਰੋਡਕਟ ਹੈ।
ਹਾਂਜੀ।
ਮੇਰੇ ਤੇ ਨਹੀਂ, ਇਹਨਾਂ ਤੇ ਵਿਸ਼ਵਾਸ ਕਰਕੇ ਇੱਕ ਵਾਰੀ ਵਰਤ ਕੇ ਦੇਖੋ, ਤੁਹਾਨੂੰ ਮਜ਼ਾ ਆਊਗਾ, ਤੁਹਾਡੇ ਘਰ ਦਾ ਸ਼ਿੰਗਾਰ ਬਣੂਗਾ।
ਬਿਲਕੁਲ।
ਮੈਂ ਅੱਠ ਦਸ ਗਰੁੱਪਾਂ ਵਿੱਚ ਵੀ ਐਡ ਹੈ ਜੀ, ਮੈਂ ਉਹਨਾਂ ਵਿੱਚ ਵੀ ਬੋਲ ਕੇ ਦੱਸਦਾ ਹੁੰਦਾ ਵੀ ਤੁਹਾਨੂੰ ਮਜ਼ਾ ਆਊਗਾ ਪ੍ਰੋਡਕਟ ਵਰਤ ਕੇ ਜੀ।
ਹਾਂਜੀ। ਬਿਲਕੁਲ ਜੀ।
ਬਹੁਤ ਵਧੀਆ ਪ੍ਰੋਡਕਟ ਹੈ ਜੀ, ਤੁਹਾਡਾ ਹੋਰਾਂ ਤੋਂ ਖਹਿੜਾ ਛੁੱਟੂਗਾ ਜੀ।
ਹਾਂਜੀ।
ਮੈਂ ਵੀ ਨਹੀਂ ਕਹਿੰਦਾ ਵੀ ਹੋਰ ਪ੍ਰੋਡਕਟ ਮਾੜੇ ਆ, ਬਟ ਸਮਾਂ ਨਹੀਂ ਹੈਗਾ ਅਲੱਗ-ਅਲੱਗ ਪਾਉਣ ਦਾ ਜੀ।
ਹਾਂਜੀ।
ਪ੍ਰੋਡਕਟ ਸਾਰੇ ਵਧੀਆ, ਸਾਰੇ ਆਪਦਾ ਜ਼ੋਰ ਲਾ ਕੇ ਪ੍ਰੋਡਕਟ ਲੈ ਕੇ ਆਉਂਦੇ ਆ, ਕੰਪਨੀਆਂ ਸਾਰੀਆਂ ਹੀ ਵਧੀਆ। ਮੈਂ ਵੀ ਕਿਸੇ ਨੂੰ ਨਿੰਦਦਾ ਨਹੀਂ ਪਿਆਗਾ, ਬਟ ਸਮਾਂ ਨਹੀਂ ਹੈਗਾ।
ਹਾਂਜੀ।
ਵੀ ਮੈਂ ਉਹ ਪਾਵਾਂ, ਉਹ ਪਾਵਾਂ ਕਿ ਉਹ ਪਾਵਾਂ।
ਬਿਲਕੁਲ ਜੀ। ਹਾਂਜੀ।
ਇੱਕ ਵਿੱਚ ਸਾਰਾ ਕੁਝ ਹੈ। ਇਹਦਾ ਨਾਮ ਹੈਗਾ stud premix gold. Premix ਦਾ ਮਤਲਬ ਵੀ ਸਾਰਾ ਕੁਝ ਮਿਕਸ ਹੈ ਵਿੱਚ ਇਹਦੇ, ਹੈ ਨਾ ਜੀ।
ਸਾਰਾ ਕੁਝ ਮਿਕਸ ਹੈ ਜੀ ਪਹਿਲੇ।
ਜੈਨੂਅਨ ਪ੍ਰਾਈਸ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਠੀਕ ਹੈ।
ਹਾਂਜੀ।
ਹਾਈਟ ਤੇ ਬਹੁਤ ਸੋਹਣਾ ਕੰਮ ਕਰਦਾ ਜੀ।
ਹਾਂਜੀ।
ਉਹਦੇ ਵਿੱਚ ਇਹ ਵੀ ਵੇਖਣਾ ਪਊਗਾ ਮਗਰ ਉਹਦੀ ਬਰੀਡ ਕੀ ਹੈ। ਵੀ ਆਪਾਂ ਕਹੀਏ ਵੀ ਇਕੱਲੇ ਪਾਊਡਰ ਨਾਲ ਹੀ ਆਪਣੀ ਹਾਈਟ ਚੱਕੂ ਪ੍ਰੀਮਿਕਸ ਨਾਲ, ਉਹ ਵੀ ਨਹੀਂ ਹੁੰਦਾ ਨਾ ਜੀ, ਪਿੱਛੇ ਮਾਂ-ਬਾਪ ਵੀ ਵੇਖਣਾ ਪਊਗਾ, ਹੈ ਨਾ ਜੀ।
ਬਰੀਡ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਬਹੁਤ ਜ਼ਰੂਰੀ ਹੈ ਵੀ ਆਪਾਂ ਜੇ ਸੋਚੀਏ ਵੀ ਇਕੱਲਾ ਇਸੇ ਨਹੀਂ ਹਾਈਟ ਚੱਕਣੀ ਹੈ, ਉਹ ਵੀ ਝੂਠੀ ਗੱਲ ਹੈ।
ਜੀ ਜੀ।
ਹਾਂਜੀ।
ਪਿੱਛੇ ਮਾਂ-ਬਾਪ ਦੇਖਣਾ ਪੈਣਾ
ਹਾਂਜੀ,
ਹਾਂਜੀ।
ਵੀ ਬਰੀਡ ਕੀ ਹੈ।
ਹਾਂ।
ਆਹ ਜੀਨਸ ਤੇ ਡਿਪੈਂਡ ਕਰਦਾ ਜੀ ਉਹਦੇ।
ਹਾਂਜੀ ਹਾਂਜੀ ਹਾਂਜੀ। ਜਦੋਂ ਆਪਾਂ ਅੱਜ ਤਾਂ ਅੰਕਲ ਝੂਠ ਮਾਰ ਕੇ ਆਪਾਂ ਵੇਚ ਦਾਂਗੇ, ਕੱਲ ਨੂੰ ਲਾਂਭਾ ਨਹੀਂ ਨਾ ਲੈਣਾ ਵੀ ਤੁਸੀਂ ਹਾਂ ਕਹਿੰਦੀ ਹਾਈਟ ਤੇ ਕੰਮ ਕਰੂਗਾ ਜੀ।
ਹਾਂਜੀ। ਜੀ ਜੀ।
ਹਾਈਟ ਪਿੱਛੇ ਮਾਂ-ਬਾਪ ਕਰੂਗਾ, ਨਾਲ ਮਾਂ-ਬਾਪ ਵੀ ਦੇਖਿਆ ਜਾਊਗਾ, ਠੀਕ ਹੈ।
ਹਾਂਜੀ।
ਕਈਆਂ ਦੇ ਮੈਨੂੰ ਫੋਨ ਆਏ ਵੀ ਉਨਾਹਠ ਇੰਚ ਹਾਈਟ ਰਹਿ ਗਈ, ਬਾਪ ਉਹਦਾ ਪੈਂਹਠ ਇੰਚ ਤੇ ਹੈ। ਹਾਂ, ਉਹਨੂੰ ਪੈਂਹਠ ਇੰਚ ਤੇ ਲੈ ਜਾਊਗਾ ਜੇ ਬਾਪ ਦੀ ਪੈਂਹਠ ਹੈ।
ਹਾਂਜੀ। ਜੀ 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 ਜੀ।
ਐਸੇ ਤਰ੍ਹਾਂ ਕੈਟਲ ਵਿੱਚ ਵੀ ਹੈ ਵੀ ਇਹੋ ਜਿਹੀ ਕੋਈ ਦਵਾਈ ਨਹੀਂ ਬਣੀ ਜਿਹੜਾ ਪਸ਼ੂ ਦਾ ਦੁੱਧ ਵਧਾ ਦੇ। ਜਿੰਨੀ ਉਹਦੀ ਨਸਲ ਆਣੀ, ਹਮੇਸ਼ਾ ਨਸਲ ਤੋਂ ਦੁੱਧ ਥੱਲੇ ਦਿੰਦੀ ਹੈ, ਦਵਾਈਆਂ ਉਹਨੂੰ ਨਸਲ ਤੇ ਵਾਪਸ ਲੈ ਜਾਂਦੀਆਂ।
ਹਾਂਜੀ।
ਉਵੇਂ ਇਹਨਾਂ ਦਾ ਕੰਮ ਹੈ ਵੀ ਹਾਈਟ ਜਿੱਥੇ ਰੁਕ ਗਈ ਹੈ, ਇਹਨਾਂ ਨੇ ਹਾਈਟ ਵਾਪਸ ਉਹਦੇ ਬਾਪ ਤੱਕ ਲੈ ਜਾਣਾ ਉਹਨੂੰ, ਮਾਂ ਬਾਪ ਤੱਕ, ਠੀਕ ਹੈ।
ਬਿਲਕੁਲ ਜੀ। ਹਾਂਜੀ।
ਜੇ ਆਪਾਂ ਇਹ ਕਹੀਏ ਬਾਪ ਆਪਣਾ ਪੈਂਹਠ ਦਾ ਤੇ ਸੱਤਰ ਦੀ ਹੋ ਜੂ, ਉਹ ਝੂਠੀ ਗੱਲ ਹੈ, ਠੀਕ ਹੈ।
ਬਾ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਬਹੁਤ ਸੋਹਣਾ ਪ੍ਰੋਡਕਟ ਹੈ, ਜੈਨੂਅਨ ਪ੍ਰਾਈਸ ਹੈ, ਘਰ ਤੱਕ ਪਹੁੰਚ ਹਰ ਥਾਂ ਤੇ ਮਿਲੂਗਾ ਜੀ ਤੁਹਾਨੂੰ।
ਬਿਲਕੁਲ ਜੀ। ਬਾਕੀ ਰੋਹਿਤ ਜੀ, ਆਪਣਾ ਮੰਨ ਲਓ ਜਿਵੇਂ ਪਹਿਲਾਂ ਤੁਸੀਂ ਇਹ ਪ੍ਰੋਡਕਟ ਨੂੰ ਮੰਨ ਲਓ ਢਾਈ ਕਿਲੋ ਦੀ ਪੈਕਿੰਗ ਦੇ ਵਿੱਚ ਵੀ ਦਿੱਤਾ ਸੀਗਾ ਜੀ, ਹੁਣ ਮਿਲ ਇਹੀ ਪੈਕਿੰਗ ਆਪਣੀ ਮੇਨ ਚੱਲ ਰਹੀ ਹੈ ਜੀ, ਬਸ ਇੱਕੋ ਹੀ
ਹੋਮ। ਹਾਂਜੀ ਵੀਰੇ, ਹਾਂਜੀ ਹਾਂਜੀ। ਮੇਰੀ ਮੇਨ ਪੈਕਿੰਗ ਇਹਨੂੰ ਨਾ ਇੱਕ ਕਿਲੋ ਅੱਠ ਸੌ ਗ੍ਰਾਮ ਕਰਨ ਦਾ ਇੱਕ ਮਕਸਦ ਸੀ ਵੀ ਪੂਰੀ ਇੱਕ ਮਹੀਨੇ ਦੀ ਡੋਜ਼ ਬਣ ਜੇ।
ਇੱਕ ਮਹੀਨੇ ਦੀ ਡੋਜ਼ ਬਣ।
ਇੱਕ ਮਹੀਨੇ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਪ੍ਰੋਡਕਟ ਦਾ ਰਿਸਪੌਂਸ ਕੀ ਆ।
ਜੇ ਮੰਨ ਲਓ ਆਪਾਂ ਇਹਨੂੰ ਪੰਜਾਹ ਗ੍ਰਾਮ ਡੇਲੀ ਯੂਜ਼ ਕਰਦੇ ਹਾਂ ਜੀ, ਤਾਂ ਇੱਕ ਮਹੀਨੇ ਦਾ ਹੋ ਗਿਆ ਜੀ ਇਹ ਉਸ ਹਿਸਾਬ ਸੱਠ ਗ੍ਰਾਮ,
ਸੱਠ ਗ੍ਰਾਮ ਜਿਹੜਾ ਸਾਲ ਤੋਂ ਉੱਪਰ ਆ ਉਹਨੂੰ ਸੱਠ ਗ੍ਰਾਮ ਡੇਲੀ ਦਓਗੇ, ਇੱਕ ਕਿਲੋ ਅੱਠ ਸੌ ਗ੍ਰਾਮ ਹੈ ਜੀ, ਮਹੀਨੇ 'ਚ ਖਤਮ, ਤੀਹ ਦਿਨਾਂ 'ਚ ਖਤਮ ਹੈ।
ਉਸ ਹਿਸਾਬ ਨਾਲ ਇੱਕ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮੰਨ ਲਓ ਜਿਹੜਾ ਸਟੈਂਡਰਡ ਸਾਈਜ਼ ਇੱਕ ਮਹੀਨੇ ਦੀ ਪੈਕਿੰਗ ਦਾ ਇਹੀ ਹੋ ਗਿਆ ਜੀ।
ਹਾਂ, ਇੱਕ ਮਹੀਨੇ ਦੀ ਪੈਕਿੰਗ ਹੈ ਵੀ ਇਦੋਂ ਵੱਧ ਮੈਂ ਦੇਵਾਂ ਅਗਲੇ ਦਾ ਖਰਚਾ, ਉਹਨੂੰ ਕਹੇ ਮੈਨੂੰ ਯਾਰ ਏਡੀ ਪੈਕਿੰਗ ਮਿਲ ਗਈ, ਮੈਨੂੰ ਰਿਜ਼ਲਟ ਨਹੀਂ ਮਿਲਿਆ।
ਹਾਂਜੀ।
ਮੈਂ ਇਸੇ ਕਰਕੇ ਮਹੀਨੇ ਤੋਂ ਮਹੀਨਾ ਤੁਸੀਂ ਟ੍ਰਾਇਲ ਲਾ ਕੇ ਦੇਖੋ, ਤੁਹਾਨੂੰ ਮਜ਼ਾ ਆਊਗਾ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ
ਨਾਲੇ ਡਾਕਟਰ ਸਾਹਿਬ ਇਹ ਹੈ, ਪਹਿਲਾਂ ਦਾ ਤੇ ਹੁਣ ਦੀ ਡਾਈਟ ਦਾ ਬਹੁਤ ਫਰਕ ਹੈ ਪਸ਼ੂਆਂ ਦਾ, ਕਿਉਂਕਿ ਐਕਸਟਰਾ ਮਿਨਰਲ ਮਿਕਸਚਰ ਦੇਣੇ ਹੀ ਪੈਂਦੇ ਆ।
ਹਾਂਜੀ ਹਾਂਜੀ।
ਜਿਹੜਾ ਪਹਿਲਾਂ ਵਾਲਾ ਵਜਨੀ ਦਾਣਾ ਸੀ ਉਹ ਅੱਜ ਪਸ਼ੂਆਂ ਨੂੰ ਨਹੀਂ ਮਿਲਦਾ।
ਮੈਂ ਨਾ ਮੈਂ ਅੰਕਲ ਜੀ ਪਿਛਲੀ ਵੀਡੀਓ 'ਚ ਨਾ
ਹਾਂਜੀ।
ਘੋੜੀਆਂ ਰਿਪੀਟਰ ਹੋਣ ਦਾ ਕਾਰਨ ਵੀ ਉਹਨਾਂ ਨੂੰ ਮਿਕਸਚਰ ਮਿਨਰਲ ਮਿਕਸਚਰ ਨਹੀਂ ਪੂਰਾ ਹੁੰਦਾ, ਉਹਨਾਂ ਦੇ ਪ੍ਰੋਟੀਨ ਨਹੀਂ ਪੂਰੇ ਹੁੰਦੇ, ਕਿਉਂਕਿ ਜਦੋਂ ਘੋੜੀ ਸੂ ਪਈ ਉਦੋਂ ਬਾਅਦ ਉਹ ਇੱਕ ਚੀਜ਼ ਪੂਰਾ ਕਰੂ, ਜਾਂ ਤਾਂ ਦੁੱਧ ਪੂਰਾ ਕਰੂ ਬੱਚੇ ਨੂੰ, ਜਾਂ ਗੱਭਣ ਰਹਿਣ ਦੇ ਜਿਹੜੇ ਹੈ ਹਾਰਮੋਨ ਪੈਦਾ।
ਬਿਲਕੁਲ ਜੀ। ਹਾਂਜੀ।
ਇਹਦੇ ਨਾਲ ਜੇਕਰ ਪ੍ਰੋਟੀਨ ਕੋਈ ਵੀ ਆਪਾਂ ਵੱਧ ਦਿੰਦੇ ਹਾਂ, ਐਕਸਟਰਾ ਦਿੰਦੇ ਹਾਂ, ਤਾਂ ਫੇਰ ਹੀ ਘੋੜੀਆਂ ਪ੍ਰੈਗਨੈਂਟ ਸੌਖੀਆਂ ਹੁੰਦੀਆਂ।
ਹਾਂਜੀ।
ਰਿਪੀਟਰ ਹੋਣ ਦਾ ਕਾਰਨ ਵੀ ਇਹ ਹੈ ਵੀ ਉਹਦੇ ਜਿਹੜੇ ਹਾਰਮੋਨ ਪੂਰੇ ਨਹੀਂ ਹੁੰਦੇ, ਇਸ ਕਰਕੇ ਉਹ ਗੱਭਣ ਨਹੀਂ ਰੁਕਦੀਆਂ।
ਹਾਂਜੀ। ਇਹ ਇਕੱਲਾ ਘੋੜੀਆਂ ਨੂੰ ਨਹੀਂ ਅੰਕਲ ਜੀ, ਆਪਾਂ ਦੂਜੀਆਂ ਮੱਝਾਂ ਗਾਵਾਂ ਨੂੰ ਵੀ ਦੇਖਦੇ ਹਾਂ ਜੀ, ਸਾਰਿਆਂ ਦੇ ਵਿੱਚ ਹੀ ਸਿਸਟਮ ਹੀ ਕੋਈ ਇਹੋ ਜਿਹਾ ਹੋ ਗਿਆ। ਮੰਨ ਲਓ ਇਹ ਆਪਣਾ ਦੇਣਾ ਇੱਕ ਬਣ ਗਿਆ, ਦੇਣਾ ਪੈਣਾ ਜੀ ਇਹ ਆਪਾਂ ਨੂੰ।
ਹਾਂਜੀ, ਮਜਬੂਰੀ ਹੋ ਗਈ।
ਇਹ ਨਾ ਮੈਂ ਬੇਅੰਤ ਬਾਈ ਪਿਛਲੀ ਵੀਡੀਓ 'ਚ ਵੀ ਬੋਲ ਕੇ ਆਇਆ ਸੀਗਾ ਵੀ ਅੱਜ ਕੱਲ ਨਾ ਬਹੁਤ ਡੁਪਲੀਕੇਸੀ ਆ ਗਈ ਜੀ।
ਹਾਂਜੀ। ਬਿਲਕੁਲ ਜੀ।
ਆਪਾਂ ਜੋ ਖਾਂਦੇ ਆ ਨਾ ਚੀਜ਼ਾਂ, ਉਹ ਵੀ ਡੁਪਲੀਕੇਟ ਹੈ।
ਹਾਂਜੀ।
ਮੈਂ ਅੰਕਲ ਜੀ ਪਿੱਛੇ ਨਾ ਘਿਓ ਮੰਗਾਇਆ, ਮੇਰੇ ਦੁੱਧ ਹੀ ਦੁੱਧ ਪਾਉਣ ਆਉਂਦਾ ਉਹ ਪਤੰਦਰ ਤੋਂ, ਮੈਂ ਕਿਹਾ ਅੱਧਾ ਕਿਲੋ ਨਾ ਮੈਨੂੰ ਸੈਂਪਲ ਚੈੱਕ ਕਰਾ ਕੇ ਜਾਈਂ ਵੀ ਘਿਓ ਦੇ ਜਿੰਦੇ ਸੀ। ਉਹ ਪਤੰਦਰ ਮੈਨੂੰ ਡਾਲਡਾ ਘਿਓ ਦੇ ਗਿਆ ਘਰੇ।
ਠੀਕ ਹੈ ਜੀ।
ਮੇਰਾ ਨਾਲ ਕੈਟਲ ਦਾ ਵੀ ਕੰਮ ਹੈ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਮੈਂ ਕਿਸੇ ਫਾਰਮਰ ਦੇ ਨਾ ਫਰਾਕ ਸੀ ਐਨੀਮਲ, ਆਪਣੇ ਮੱਝ ਖੜੀ ਸੀ ਬੜੀ ਪੰਜ ਲੱਖ ਦੀ ਝੋਟੀ ਬਰਨਾਲੇ 'ਚ, ਉਹ ਮੇਰੀ ਦਵਾਈ ਵਰਤੀ, ਉਹਨਾਂ ਦੀ ਗੱਭਣ ਹੋ ਗਈ, ਮੈਨੂੰ ਬੁਲਾਇਆ ਉਹਨਾਂ ਨੇ ਜੀ, ਉਹਨਾਂ ਨੇ ਵੀਡੀਓ ਬਣਵਾਈ ਸਪੈਸ਼ਲ ਬੁਲਾ ਕੇ YouTube ਵਾਲੇ ਬੰਦੇ ਨੂੰ ਜੀ।
ਹਾਂਜੀ। ਹਾਂਜੀ।
ਫਿਰ ਉੱਥੋਂ ਮੈਂ ਪੰਦਰਾਂ ਸੌ ਰੁਪਏ ਦਾ ਕਿਲੋ ਘਿਓ ਲਿਆ। ਮੇਰੇ ਮਨ ਨੂੰ ਵੀ ਸ਼ਾਂਤੀ ਹੋ ਗਈ, ਯਾਰ ਪੰਦਰਾਂ ਸੌ ਦਾ ਕਿਲੋ ਮਿਲਿਆ ਤੇ ਵਧੀਆ ਕੁਆਲਿਟੀ ਮਿਲੀ ਹੈ।
ਬਿਲਕੁਲ ਜੀ।
ਉਹ ਤਾਂ ਆਮ ਡੈਰੀਆਂ ਤੋਂ ਸਾਢੇ ਛੇ ਸੌ ਦਾ ਕਿਲੋ ਵੀ ਮਿਲ ਜਾਂਦਾ ਜੀ, ਹੈ ਨਾ।
ਹਾਂਜੀ ਹਾਂਜੀ।
ਆਪਾਂ ਜੋ ਖਾ ਰਹੇ ਹਾਂ ਨਾ, ਬੜੀ ਡੁਪਲੀਕੇਸੀ ਯੂਰੀਆ ਵਾਲੀ ਚੀਜ਼ ਹੈ ਜੀ। ਪਹਿਲਾਂ ਸ਼ੁੱਧ ਚੀਜ਼ਾਂ ਸੀ, ਐ ਨਹੀਂ ਜਿਹੜੇ ਜਾਨਵਰ ਸੀ ਉਹ ਵੀ ਸ਼ੁੱਧ ਖਾਂਦੇ ਸੀ।
ਹਾਂਜੀ ਹਾਂਜੀ।
ਹੁਣ ਨਾ ਜੀ ਬਹੁਤ ਮਿਲਾਵਟ ਵਾਲੀ ਚੀਜ਼ ਆ ਰਹੀ ਹੈ ਜੀ, ਤੇ ਇਸ ਕਰਕੇ ਉਹ ਜ਼ਰੂਰੀ ਤੱਤ ਜਿਹੜੇ ਪਹਿਲਾਂ ਜਾਨਵਰਾਂ ਨੂੰ ਮਿਲਦੇ ਸੀ ਬਾਹਰੋਂ, ਉਹ ਨਹੀਂ ਮਿਲਦੇ।
ਹਾਂਜੀ।
ਇਸ ਕਰਕੇ ਆਪਾਂ ਨੂੰ ਇਹ ਦੇਣੀ ਪੈਣੀ ਹੈ ਜੀ।
ਹਾਂਜੀ। ਬਿਲਕੁਲ।
ਇਹ ਇੰਪੋਰਟ ਕਰਕੇ ਇਹਦੇ ਵਿੱਚ ਵਿਟਾਮਿਨ ਮਿਨਰਲ ਜਿਹੜੇ ਪਾਏ ਹੋਏ ਆ ਨਾ ਜੀ, ਇੰਪੋਰਟ ਕਰਕੇ ਪਾਏ ਹੋਏ ਆ, ਕੋਈ ਆਪਾਂ ਦੇਸੀ ਚੀਜ਼ ਨਹੀਂ ਦਿੱਤੀ ਹੋਈ ਇਹ, ਨਾ ਹੀ ਆਪਾਂ ਘੋੜੇ ਨੂੰ ਦੇ ਸਕਦੇ ਹਾਂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ, ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਹੈਗਾ ਘੋੜਿਆਂ 'ਚ, ਕਿਉਂਕਿ ਸਿੰਗਲ ਸਟਮਕ ਹੈ ਜੀ।
ਬਿਲਕੁਲ ਜੀ। ਹਾਂਜੀ।
ਮੱਝਾਂ ਗਾਵਾਂ ਦੇ ਤਾਂ ਚਾਰ ਚਾਰ ਪੇਟ ਹੁੰਦੇ ਆ ਨਾ ਜੀ, ਆਪਾਂ ਕੰਪਰੋਮਾਈਜ਼ ਮਾੜਾ ਮੋਟਾ ਚਲੋ ਵੱਧ ਚਾ ਘੱਟ ਚੱਲ ਜਾਂਦੀ, ਚਲੋ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਨਹੀਂ ਹਾਂਜੀ ਹਾਂਜੀ।
ਤੇ ਘੋੜਾ ਇੱਕ ਇਹੋ ਜਿਹਾ ਜਿਹਨੂੰ ਆਪਾਂ ਕਿੱਲੇ ਨਾਲ ਨਹੀਂ ਬੰਨ ਕੇ ਰੱਖ ਸਕਦੇ ਮੱਝ ਗਾਂ ਵਾਂਗੂ, ਉਹ ਤੋਰੇ ਫੇਰੇ ਵਾਲਾ ਐਨੀਮਲ ਹੈ ਜੀ, ਇੱਕ ਸ਼ੌਂਕੀਆ ਹੈ, ਠੀਕ ਹੈ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਪ੍ਰੋਡਕਟ ਲਓ।
ਹਾਂ, ਧਿਆਨ ਦੇ ਵਿੱਚ ਰੱਖਦੇ ਹੋਏ ਲਾਂਚ ਕੀਤਾ ਹੋਇਆ ਜੀ ਉਹਨੂੰ ਪ੍ਰੋਡਕਟ ਨੂੰ, ਠੀਕ ਹੈ ਜੀ।
ਠੀਕ ਹੈ ਜੀ।
ਜਦੋਂ ਘੋੜੇ ਨੂੰ ਕੋਈ ਤਕਲੀਫ ਹੁੰਦੀ, ਉਹ ਢਿੱਡ ਕਰਕੇ ਹੁੰਦੀ ਹੈ ਜੀ, ਉਹਨੂੰ ਉਹਨੂੰ ਵੀ ਨਾਲ ਇਹ ਨਾ ਡਾਈਜੈਸ਼ਨ ਨੂੰ ਵੀ ਸੈੱਟ ਰੱਖੇਗਾ, ਉਹਨੂੰ ਥੋੜਾ ਬਹੁਤਾ ਤੁਰੂ ਫਿਰੂਗਾ, ਡਾਈਜੈਸ਼ਨ ਸਿਸਟਮ ਨੂੰ ਓਕੇ ਰੱਖੇਗਾ ਇਹਨੂੰ।
ਹਾਂਜੀ। ਬਿਲਕੁਲ ਜੀ।
ਇਸ ਕਰਕੇ ਬਹੁਤ ਸੋਹਣਾ ਪ੍ਰੋਡਕਟ ਹੈ।
ਠੀਕ ਹੈ ਜੀ।
ਘਰ ਵਿੱਚ ਜਿਹਦੇ ਇੱਕ ਵਾਰ ਚੱਲ ਗਿਆ, ਮੇਰੀ ਗਰੰਟੀ ਹੈ, ਵਾਪਸ ਨਹੀਂ ਆਉਂਦਾ, ਉੱਥੇ ਹੀ ਰਹੂਗਾ ਸਾਰੀ ਉਮਰ।
ਹਾਂਜੀ ਹਾਂਜੀ। ਹਾਂਜੀ।
ਇਹ ਗੱਲ ਬਾਤ।
ਬਾਕੀ ਜਿਵੇਂ ਅੰਕਲ ਜੀ ਉਹਨਾਂ ਨੇ ਸਾਰਾ ਦੱਸਤਾ ਜੀ, ਬਾਬਾ ਜੀ ਨੂੰ ਵੀ ਵਰਤਦਿਆਂ ਨੂੰ ਟਾਈਮ ਹੋ ਗਿਆ, ਤੇ ਇਸੇ ਤਰ੍ਹਾਂ ਸਾਰਾ ਤਕਰੀਬਨ ਘਰ ਘਰ ਆਪਣਾ ਪ੍ਰੋਡਕਟ ਪਹੁੰਚ ਜਾਣਾ ਜੀ।
ਹਾਂਜੀ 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 ਹਾਂਜੀ।
ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇਹਦੇ ਰਿਵਿਊ ਮਿਲਣੇ।
ਮੇਰਾ ਵੀਰੇ ਬੇਅੰਤ ਬਾਈ ਮੇਨ ਮਕਸਦ ਇਹ ਹੈ ਵੀ ਇੱਕ ਵਾਰੀ ਘਰੇ ਚੱਲ ਜੇ, ਉਸ ਤੋਂ ਬਾਅਦ ਉਹਨਾਂ ਨੇ ਆਪੇ ਮੰਗ ਲੈਣਾ।
ਬਿਲਕੁਲ ਜੀ।
ਮੇਰਾ ਮੇਨ ਮਕਸਦ ਵੀਡੀਓ ਕਰਾਉਣ ਦਾ ਤੁਹਾਨੂੰ ਇਹ ਜਰੀਆ ਹੈ ਵੀ ਮੇਰਾ ਇੱਕ ਵਾਰੀ ਪ੍ਰੋਡਕਟ ਤੁਹਾਡੇ ਜਰੀਏ ਘਰੇ ਪਹੁੰਚ ਜੇ, ਉਸ ਤੋਂ ਬਾਅਦ ਉਹਨਾਂ ਨੇ ਦੱਸ ਹੀ ਦੇਣਾ ਵੀ ਕਿਵੇਂ ਹੈ ਗੱਲਬਾਤ ਜੀ, ਹੈ ਨਾ ਜੀ।
ਹਾਂਜੀ ਹਾਂਜੀ। ਉਹ ਤਾਂ ਫਿਰ ਤੁਹਾਡਾ ਮੰਨ ਲਓ ਸਾਰਾ ਮਾਣ ਆ ਜੀ ਤੁਹਾਨੂੰ ਪ੍ਰੋਡਕਟ ਦੇ ਉੱਤੇ, ਰਿਜ਼ਲਟ ਤਾਂ ਇਹਨੇ ਦੇ ਦੇ ਹਨਾ ਬਾਬਾ ਜੀ।
ਬਸ ਇਹੀ ਵੱਡੀ ਗੱਲ ਹੈ ਜੀ ਵੀ ਮਤਲਬ ਗੱਲ ਤਾਂ ਇਹ ਆ ਗਈ ਵੀ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਆ, ਵੀ ਜਿਵੇਂ ਸਾਡਾ ਵੀ ਕਹਿਣ ਦਾ ਮਕਸਦ ਇਹੀ ਹੈ ਵੀ ਇੱਕ ਵਾਰੀ ਵਰਤ ਕੇ ਦੇਖ ਲਓ, ਵੀ ਫਿਰ ਰਿਜ਼ਲਟ ਆਪਦੇ ਹਿਸਾਬ ਨਾਲ ਦੇਖਣਾ ਅਗਲੇ
ਹਾਂਜੀ ਹਾਂਜੀ।
ਤੁਸੀਂ ਫਿਰ
ਨੇ।
ਹਾਂ
ਜੇ
ਤੁਸੀਂ ਆਪੇ ਮੰਗਾ ਲਿਆ
ਫਿਰ ਮੈਂ ਹਾਂਜੀ ਬਾਬਾ ਜੀ, ਬਿਲਕੁਲ ਜੀ, ਬਿਲਕੁਲ।
ਅਗਲੇ ਨੂੰ ਚੀਜ਼ ਦਾ ਰਿਜ਼ਲਟ ਮਿਲਿਆ ਤਾਂ ਅਗਲਾ ਆਪੇ ਤੁਹਾਡੇ ਵਾਲੀ ਗੱਲ ਹੈ ਮੰਗਾ ਹੀ ਲੈਣਾ ਹੈਗਾ।
ਹਾਂਜੀ ਹਾਂਜੀ।
ਨਹੀਂ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਹਾਂਜੀ ਹਾਂਜੀ ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ।
ਚਲੋ ਇੰਨਾ ਹੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਰੇ ਆਪਣੇ ਜਿਹੜੇ ਸੱਜਣ ਬੇਲੀ ਆ, ਭਰਾ ਘੋੜੀਆਂ ਵਾਲੇ, ਘੋੜਿਆਂ ਵਾਲੇ, ਇਹ ਜ਼ਰੂਰ ਵਰਤੋ ਤੇ ਇਹਦਾ ਫਾਇਦਾ ਉਠਾਓ।
ਹਾਂਜੀ।
ਠੀਕ ਹੈ ਜੀ rohitsethi, ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਧੰਨਵਾਦ।
ਠੀਕ ਹੈ ਕਾਕਾ ਬੇਅੰਤ ਜੀ, ਤੁਹਾਡਾ ਵੀ ਜਿਹੜੇ ਸਾਰੇ ਘੋੜੀਆਂ ਵਾਲਿਆਂ ਨੂੰ ਘਰੇ ਬੈਠਿਆਂ ਨੂੰ ਤੁਸੀਂ ਜੋ ਸੰਦੇਸ਼ਾ ਪਹੁੰਚਾਉਂਦੇ ਹੋ,
ਹਾਂਜੀ
ਹਾਂਜੀ।
ਉਹ ਹਰ ਥਾਂ ਤੇ ਪਹੁੰਚ ਜਾਂਦਾ ਪੰਜ ਮਿੰਟਾਂ 'ਚ ਸਾਰਿਆਂ ਨੂੰ।
ਹਾਂਜੀ ਹਾਂਜੀ। ਧੰਨਵਾਦ ਜੀ।
ਬਹੁਤ ਮਿਹਰਬਾਨੀ ਹੈ, ਧੰਨਵਾਦ।
ਹਾਂਜੀ।